ਮਿੱਤਰ ਪਿਆਰਿਓ, ਰੌਲਾ ਵੱਡਾ ਪੈ ਗਿਆ ਹੈ ਤੇ ਹੁਣ ਗੱਲ ਕਿੱਥੇ ਕੁ ਜਾ ਕੇ ਰੁਕੇਗੀ? ਇਸ ਵਕਤ ਤੱਕ ਦੇ ਚਾਰ ਵੱਡੇ ਮੁੱਦੇ ਨੇ, ਦਿੰਨੇ ਆ ਪੂਰੀ ਜਾਣਕਾਰੀ, ਤੁਸੀਂ ਵੀ ਆਪਣਾ ਕਮੈਂਟ ਹਰ ਮੁੱਦੇ ਤੇ ਲਿਖਿਓ। ਪਹਿਲਾ ਵੱਡਾ ਮੁੱਦਾ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਵੱਡਾ ਰੌਲਾ ਪੈ ਗਿਆ ਤੇ ਅੱਜ ਪੰਜਾਬ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਹਿਮਾਚਲ ਨੂੰ ਜਾਣ ਵਾਲੀਆਂ ਸਾਰੀਆਂ ਬੱਸਾਂ ਤੇ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਠੋਕ ਦਿੱਤੀਆਂ ਨੇ। ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ, ਜਦੋਂ ਪੰਜਾਬ ਦੇ ਕੁਝ ਨੌਜਵਾਨ ਹਿਮਾਚਲ ਦੇ ਵਿੱਚ ਮਣੀਕਰਨ ਸਾਹਿਬ ਗਏ, ਉਹਨਾਂ ਨੇ ਆਪਣੇ ਮੋਟਰਸਾਈਕਲਾਂ ਦੇ ਉੱਪਰ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਝੰਡੇ ਲਗਾਏ ਹੋਏ ਸੀਗੇ ਔਰ ਉੱਥੇ ਪੁਲਿਸ ਨੇ ਪਹਿਲਾਂ ਉਹਨਾਂ ਨੂੰ ਰੋਕਿਆ ਤੇ ਫਿਰ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਹਿਮਾਚਲ ਦੇ ਕੁਝ ਆਮ ਲੋਕਾਂ ਨੇ ਉਹ ਜਿਹੜੇ ਝੰਡੇ ਸੀ ਉਹ ਲਾਹ ਕੇ ਤੇ ਉਹਨਾਂ ਨੂੰ ਪੈਰਾਂ ਦੇ ਵਿੱਚ ਮਸਲਿਆ। ਉਸ ਤੋਂ ਬਾਅਦ ਫਿਰ ਵਿਵਾਦ ਭਖ ਗਿਆ, ਵਿਵਾਦ ਵੱਡਾ ਹੋ ਗਿਆ। ਅਕਾਲ ਤਖਤ ਸਾਹਿਬ ਦੇ ਨਵੇਂ ਬਣੇ ਜਥੇਦਾਰ ਸਾਹਿਬ ਨੇ ਵੀ ਇਹਦੇ ਉੱਪਰ ਬਿਆਨ ਦਿੱਤਾ। ਇਹਦੇ ਉੱਪਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਹੋਰਾਂ ਦਾ ਵੀ ਬਿਆਨ ਆਇਆ। ਹੋਰ ਵੀ ਵੱਡੀਆਂ ਵੱਡੀਆਂ ਹਸਤੀਆਂ ਇਹਦੇ ਉੱਪਰ ਬੋਲ ਰਹੀਆਂ ਨੇ। ਸਾਰੇ ਕਹਿ ਰਹੇ ਨੇ ਕਿ ਹਿਮਾਚਲ ਜਾਣਾ ਬੰਦ ਕਰੋ, ਹਿਮਾਚਲ ਦੀ ਜ਼ਿਆਦਾ ਆਮਦਨ ਆਪਣੇ ਇੱਥੋਂ ਉੱਥੇ ਟੂਰਿਸਟ ਬਣ ਕੇ ਜਾਣ ਨਾਲ ਹੁੰਦੀ ਹੈ ਤੇ ਜੇ ਉਹ ਆਹ ਵਿਹਾਰ ਕਰ ਰਹੇ ਨੇ ਤੇ ਜਾਣਾ ਬੰਦ ਕਰੋ। ਇਹਦੇ ਦਰਮਿਆਨ ਅੱਜ ਇੱਕ ਨਵੀਂ ਚੀਜ਼ ਸਾਹਮਣੇ ਆਈ। ਪੰਜਾਬ ਦੇ ਵਿੱਚ ਸਿੱਖ ਯੂਥ ਆਫ ਪੰਜਾਬ ਤੇ ਦਲ ਖਾਲਸਾ, ਇਹਦੇ ਨਾਲ ਜੁੜੇ ਹੋਏ ਕੁਝ ਨੌਜਵਾਨਾਂ ਨੇ ਅੱਜ ਹੁਸ਼ਿਆਰਪੁਰ ਦੇ ਬੱਸ ਅੱਡੇ ਇਕੱਠੇ ਹੋ ਕੇ ਹੁਸ਼ਿਆਰਪੁਰ ਤੋਂ ਜਿੰਨੀਆਂ ਵੀ ਬੱਸਾਂ ਹਿਮਾਚਲ ਵੱਲ ਜਾ ਰਹੀਆਂ ਨੇ ਉਹਨਾਂ ਦੇ ਉੱਪਰ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਦੇ ਪੋਸਟਰ ਲਾਉਣੇ ਸ਼ੁਰੂ ਕਰ ਦਿੱਤੇ ਨੇ। ਅੱਜ ਸੈਂਕੜੇ ਇਹੋ ਜਿਹੀਆਂ ਤਸਵੀਰਾਂ ਆਈਆਂ ਨੇ ਜਿਨ੍ਹਾਂ ਦੇ ਵਿੱਚ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਜਿਹੜੀ ਆ ਉਹ ਹਿਮਾਚਲ ਜਾਂਦੀਆਂ ਬੱਸਾਂ ਤੇ ਜਾਂ ਹਿਮਾਚਲ ਨੰਬਰ ਦੇ ਜਿਹੜੇ ਵਹੀਕਲ ਪੰਜਾਬ ਤੋਂ ਉਧਰ ਜਾ ਰਹੇ ਨੇ ਉਹਨਾਂ ਦੇ ਉੱਪਰ ਲਾਈਆਂ ਜਾ ਰਹੀਆਂ ਔਰ ਸ਼ਰੇਆਮ ਕਿਹਾ ਜਾ ਰਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੁਝ ਨੌਜਵਾਨ ਕਹਿ ਰਹੇ ਨੇ ਕਿ ਭਿੰਡਰਾਂ ਵਾਲਾ ਸਾਡਾ ਨਾਇਕ ਹੈ, ਅਸੀਂ ਉਸ ਨਾਲ ਤੁਹਾਡਾ ਇਹ ਵਿਵਹਾਰ ਨਹੀਂ ਵੇਖ ਸਕਦੇ। ਉਧਰ ਜਿਹੜੇ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਤੁਸੀਂ ਕੁਝ ਟਾਈਮ ਲਈ ਹਿਮਾਚਲ ਜਾਣਾ ਬੰਦ ਕਰ ਦਿਓ, ਇਹਨਾਂ ਦੀ ਹੋਸ਼ ਆਪਣੇ ਆਪ ਟਿਕਾਣੇ ਆ ਜਾਵੇਗੀ। ਪਰ ਇਹਦੇ ਦਰਮਿਆਨ ਇੱਕ ਦੋ ਤਰ੍ਹਾਂ ਦੇ ਵਿਚਾਰਾਂ ਦਾ ਟਕਰਾਅ ਸਾਹਮਣੇ ਆ ਰਿਹਾ। ਇਹ ਕਿਹਾ ਜਾ ਰਿਹਾ ਕਿ ਜਾਣ ਬੁੱਝ ਕੇ ਕੁਝ ਫਿਰਕੂ ਮਾਹੌਲ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵੇਂ ਕਿ ਇਹ ਵੀ ਸੱਦਾ ਕਿ ਹਿਮਾਚਲ ਜਾਣਾ ਬੰਦ ਕਰੋ। ਇਸ ਨੂੰ ਵੀ ਗਲਤ ਕਿਹਾ ਜਾ ਰਿਹਾ ਕਿ ਕੁਝ ਲੋਕ ਇਹ ਕਹਿ ਰਹੇ ਨੇ ਕਿ ਜਿਹੜੇ ਨੌਜਵਾਨ ਪੰਜਾਬ ਚੋਂ ਜਾਂਦੇ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਸੰਜਮ ਵਰਤਣ, ਉਹ ਸਹਿਣਸ਼ੀਲਤਾ ਵਰਤਣ, ਉਹ ਨਿਯਮਾਂ ਰੂਲਾਂ ਦੀ ਪਾਲਣਾ ਕਰਨ, ਉਹ ਹੁੱਲੜਬਾਜ਼ੀ ਨਾ ਕਰਨ। ਕੁਝ ਲੋਕ ਇਹ ਕਹਿ ਰਹੇ ਨੇ। ਦੂਜੇ ਪਾਸੇ ਇਹ ਵੀ ਵਿਚਾਰ ਜ਼ੋਰ ਨਾਲ ਉੱਭਰ ਰਿਹਾ ਕਿ ਜਿਹੜੇ ਨੌਜਵਾਨ ਜਾ ਰਹੇ ਨੇ ਔਰ ਜਿਹੜੀ ਉਹ ਵੀਡੀਓ ਆਈ ਹੈ ਉਹਦੇ ਵਿੱਚ ਤਾਂ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਦਾ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਗਲਤੀ ਦਾ ਕੁਝ ਹੈ ਹੀ ਨਹੀਂ, ਉਹਦੇ ਵਿੱਚ ਤਾਂ ਸਿਰਫ ਭਿੰਡਰਾਂ ਵਾਲਿਆਂ ਦੀ ਤਸਵੀਰ ਲਾ ਕੇ ਝੰਡੇ ਦੇ ਉੱਪਰ ਮੋਟਰਸਾਈਕਲ ਤੇ ਮੁੰਡਾ ਗਿਆ, ਉਹਨੂੰ ਪੁਲਿਸ ਨੇ ਰੋਕਿਆ ਔਰ ਉਹਦੇ ਉੱਪਰ ਹੀ ਉਲਟਾ ਪਰਚਾ ਕੱਟਤਾ ਤੇ ਉਹਦੇ ਨਾਲੇ ਝੰਡੇ ਲਾ ਕੇ ਪੈਰਾਂ 'ਚ ਰੋਲੇ ਗਏ। ਹੁਣ ਇਸ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ। ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਜਿਹੜੀ ਹੁੱਲੜਬਾਜ਼ੀ ਮੁੰਡੇ ਜਾ ਕੇ ਕਰਦੇ ਨੇ ਉਹ ਵੀ ਗਲਤ ਆ, ਤੇ ਜਿਹੜੀ ਕੁਝ ਉੱਥੇ ਉਹਨਾਂ ਦੇ ਨਾਲ ਕੀਤਾ ਗਿਆ ਹਿਮਾਚਲੀਆਂ ਦੁਆਰਾ ਉਹ ਵੀ ਗਲਤ ਹੈ। ਦੋਨਾਂ ਧਿਰਾਂ ਨੂੰ ਸੰਯਮ ਵਰਤਣਾ ਚਾਹੀਦਾ ਹੈ। ਇੱਕ ਵਿਚਾਰ ਕੁਝ ਲੋਕਾਂ ਦਾ ਇਹ ਵੀ ਆ ਰਿਹਾ ਹੈ। ਹੁਣ ਇਹਨਾਂ ਤਿੰਨਾਂ ਚੋਂ ਤੁਹਾਡਾ ਕਿਹੜਾ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ। ਵੈਸੇ ਇਹੋ ਜਿਹੇ ਜਿਹੜੇ ਧਾਰਮਿਕ ਜਾਂ ਜਾਤੀ ਰੌਲੇ ਨੇ ਉਹ ਸਮਾਜ ਦੇ ਵਿੱਚ ਨਹੀਂ ਵਧਣੇ ਚਾਹੀਦੇ। ਸਰਕਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ, ਸਭ ਨੂੰ ਇਹ ਖਿਆਲ ਰੱਖਣਾ ਚਾਹੀਦਾ। ਹਰ ਇੱਕ ਧਾਰਮਿਕ ਭਾਈਚਾਰੇ ਦੀਆਂ ਜਿਹੜੀਆਂ ਮਾਨਤਾਵਾਂ ਨੇ ਜਾਂ ਜਿਹੜੇ ਵਿਸ਼ਵਾਸ ਨੇ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਔਰ ਕਿਸੇ ਵੀ ਧਾਰਮਿਕ ਭਾਈਚਾਰੇ ਨੂੰ ਇਸ ਕਿਸਮ ਦੀ ਨਫ਼ਰਤ ਨਹੀਂ ਕਰਨੀ ਚਾਹੀਦੀ ਜਾਂ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਮਾਹੌਲ ਭੜਕੇ। ਪਰ ਆਹ ਹੁਣ ਜਿਹੜਾ ਭੜਕਿਆ ਮਾਮਲਾ ਇਹ ਕਿੱਥੇ ਕੁ ਜਾ ਕੇ ਰੁਕੇਗਾ, ਇਹਦਾ ਕੀ ਹੱਲ ਨਿਕਲੇਗਾ? ਸਰਕਾਰਾਂ ਇਹਦੇ ਉੱਪਰ ਚੁੱਪ ਕਿਉਂ ਨੇ? ਪੰਜਾਬ ਸਰਕਾਰ ਵੀ ਤੇ ਹਿਮਾਚਲ ਸਰਕਾਰ ਵੀ ਕਿਉਂ ਨਹੀਂ ਬੋਲ ਰਹੀ? ਇਹ ਵੀ ਇੱਕ ਸਵਾਲ ਇੱਥੇ ਬਣਦਾ। ਉਧਰ ਅੱਜ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲੇ ਨੇ। ਮੋਦੀ ਸਾਹਿਬ ਨੇ ਜਿਹੜਾ ਕੁੰਭ ਦਾ ਮੇਲਾ ਹੁਣੇ-ਹੁਣੇ ਲੱਗ ਕੇ ਲੰਬੇ ਟਾਈਮ ਤੋਂ ਲੱਗਿਆ ਹੋਇਆ ਪ੍ਰਯਾਗਰਾਜ ਦੇ ਵਿੱਚ, ਉਹਦੇ ਬਾਰੇ ਲੰਬੀ ਚੌੜੀ ਆਪਣੀ ਇੱਕ ਭਾਸ਼ਣ ਤਕਰੀਰ ਰੱਖੀ ਹੈ ਤੇ ਮੋਦੀ ਸਾਹਿਬ ਨੇ ਇਹ ਐਲਾਨ ਕੀਤਾ ਪਾਰਲੀਮੈਂਟ ਦੇ ਵਿੱਚ ਵੀ ਅਸੀਂ ਜਿੰਨੀਆਂ ਵੀ ਪੁਰਾਤਨ ਨਦੀਆਂ ਨੇ ਉਹਨਾਂ ਸਾਰੀਆਂ ਨੂੰ ਬਹੁਤ ਸਾਫ਼ ਤੇ ਪਵਿੱਤਰ ਬਣਾਵਾਂਗੇ। ਔਰ ਇੱਕ ਬਹੁਤ ਵੱਡੀ ਗੱਲ ਜਿਹੜੀ ਮੋਦੀ ਸਾਹਿਬ ਨੇ ਕੀਤੀ ਹੈ ਜਿਹਤੇ ਸਵਾਲ ਉੱਠ ਰਹੇ ਨੇ, ਮੋਦੀ ਸਾਹਿਬ ਨੇ ਕੁੰਭ ਦੇ ਮੇਲੇ ਦੇ ਵਿੱਚ ਸਰਕਾਰ ਨੇ ਕੀ ਕੀ ਚੰਗਾ ਕੀਤਾ, ਕਿਵੇਂ ਵਧੀਆ ਪ੍ਰਬੰਧ ਕੀਤੇ, ਇਹਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਨੇ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪਾਰਲੀਮੈਂਟ 'ਚ ਤਾਰੀਫਾਂ ਦੀ ਝੜੀ ਲਾਈ ਕਿ ਕਿਵੇਂ ਜਿਹੜੀ ਯੂਪੀ ਦੀ ਭਾਜਪਾ ਸਰਕਾਰ ਤੇ ਕੇਂਦਰ ਸਰਕਾਰ ਹੈ, ਉਸ ਨੇ ਕੁੰਭ ਦੇ ਮੇਲੇ ਦੇ ਵਿੱਚ ਵਧੀਆ ਪ੍ਰਬੰਧ ਕੀਤੇ ਨੇ, ਸਭ ਕੁਝ ਵਧੀਆ ਕੀਤਾ ਹੈ, ਕੁਝ ਵੀ ਗੜਬੜ ਨਹੀਂ ਹੋਣ ਦਿੱਤੀ। ਪਰ ਮੋਦੀ ਸਾਹਿਬ ਬਿਲਕੁਲ ਚੁੱਪ ਵੱਟ ਗਏ। ਉਹਨਾਂ ਨੇ ਇਸ ਮੁੱਦੇ ਤੇ ਕੋਈ ਗੱਲ ਨਹੀਂ ਕੀਤੀ ਕਿ ਜਿਹੜੇ ਉਥੇ ਵੱਡੇ ਵੱਡੇ ਹਾਦਸੇ ਹੋਏ, ਅਣਗਹਿਲੀ ਕਰਕੇ ਅਣਗਿਣਤ ਵਿਅਕਤੀ ਜਿਹੜੇ ਨੇ ਉਹ ਕੁੰਭ ਦੇ ਮੇਲੇ ਦੇ ਉੱਪਰ ਮਾਰੇ ਗਏ, ਕਿੰਨੀ ਵਾਰ ਉੱਥੇ ਅੱਗ ਲੱਗੀ, ਕਿੰਨੀ ਵਾਰ ਉੱਥੇ ਭਗਦੜ ਮੱਚੀ ਔਰ ਜਿਹੜੀਆਂ ਜਾਨੀ ਨੁਕਸਾਨ ਇੰਨਾ ਵੱਡਾ ਹੋਇਆ, ਉਹਦੇ ਉੱਪਰ ਨਰਿੰਦਰ ਮੋਦੀ ਸਾਹਿਬ ਕੁਝ ਨਹੀਂ ਬੋਲੇ। ਉਹਦੇ ਉੱਪਰ ਇੱਕ ਗੱਲ ਕਰਨੀ ਵੀ ਉਹਨਾਂ ਨੇ ਮੁਨਾਸਬ ਨਹੀਂ ਸਮਝੀ ਔਰ ਇਹਦੇ ਉੱਪਰ ਸਵਾਲ ਉੱਠਣੇ ਸੀ, ਉੱਠ ਖੜੇ ਹੋਏ ਨੇ। ਔਰ ਉਧਰ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਫੇਰ ਗੱਲਬਾਤ ਕਰਨ ਦਾ ਸੱਦਾ ਦੇ ਦਿੱਤਾ ਔਰ ਕੇਂਦਰ ਸਰਕਾਰ ਨੇ ਸੱਦਾ ਦਿੱਤਾ ਕਿ ਉੱਨੀ ਮਾਰਚ ਨੂੰ Chandigarh ਦੇ ਛੱਬੀ ਸੈਕਟਰ ਦੇ ਵਿੱਚ ਗਿਆਰਾਂ ਵਜੇ ਕੇਂਦਰ ਦੇ ਮੰਤਰੀ ਆਉਣਗੇ ਔਰ ਉਹ ਸ਼ੰਭੂ ਤੇ ਖਨੌਰੀ ਮੋਰਚਾ ਲਾ ਕੇ ਬੈਠੇ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ। ਇਹ ਸੱਦਾ ਕੇਂਦਰ ਸਰਕਾਰ ਨੇ ਦਿੱਤਾ। ਪਿਛਲੀ ਫਰਵਰੀ ਮਹੀਨੇ ਦੀ ਜਿਹੜੀ ਛੱਬੀ ਤਰੀਕ ਹੈ, ਉਦੋਂ ਵੀ ਮੀਟਿੰਗ ਕਿਸਾਨਾਂ ਦੇ ਨਾਲ ਹੋਈ ਸੀ ਤੇ ਹੁਣ ਫਿਰ ਮੀਟਿੰਗ ਕਿਸਾਨਾਂ ਦੇ ਨਾਲ ਹੋਣ ਜਾ ਰਹੀ ਹੈ। ਇਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਲਾਈਵ ਹੋਏ ਨੇ। ਡੱਲੇਵਾਲ ਹੋਰਾਂ ਨੇ ਵੀ ਇਸ ਗੱਲ ਦੀ ਹਾਮੀ ਭਰੀ ਹੈ ਕਿ ਅਸੀਂ ਮੀਟਿੰਗ 'ਚ ਜਾਵਾਂਗੇ, ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਗੱਲ ਕਰਾਂਗੇ ਔਰ ਜੋ ਵੀ ਸੰਭਵ ਹੱਲ ਸਾਡੀਆਂ ਮੰਗਾਂ ਦਾ ਨਿਕਲਦਾ ਉਹ ਕੱਢਣ ਦੀ ਕੋਸ਼ਿਸ਼ ਕਰਾਂਗੇ। ਉਧਰ ਜਿਹੜਾ ਐਸਕੇਐਮ ਭਾਰਤ ਹੈ, ਉਸ ਨੇ ਦੁਬਾਰਾ ਫਿਰ Chandigarh ਜਾਣ ਦਾ ਬਿਗਲ ਵਜਾ ਦਿੱਤਾ ਹੈ। ਪਿਛਲੇ ਦਿਨੀ ਪੰਜ ਮਾਰਚ ਨੂੰ Chandigarh ਮੋਰਚਾ ਲਾਉਣ ਦਾ ਸੱਦਾ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਦਿੱਤਾ ਸੀ, ਜਿਹੜਾ ਕਿ ਪੰਜਾਬ ਸਰਕਾਰ ਨੇ ਪੁਲਿਸ ਲਾ ਕੇ, ਫੜੋ ਫੜੀ ਕਰਕੇ, ਬੈਰੀਕੇਡਿੰਗ ਕਰਕੇ ਰੋਕਿਆ ਸੀ। ਔਰ ਉਸ ਤੋਂ ਬਾਅਦ ਫਿਰ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਹੁਣ ਫਿਰ Chandigarh ਛੱਬੀ ਮਾਰਚ ਨੂੰ ਜਾਣ ਦਾ ਐਲਾਨ ਕੀਤਾ ਔਰ ਇਹ ਕਿਹਾ ਕਿ ਅਸੀਂ ਵਿਧਾਨ ਸਭਾ ਦੇ ਸੈਸ਼ਨ ਦਾ ਘਿਰਾਓ ਕਰਾਂਗੇ, ਕਿਉਂਕਿ ਸਾਡੇ ਨਾਲ ਮੁੱਖ ਮੰਤਰੀ Bhangwant Mann ਨੇ ਗਲਤ ਵਿਹਾਰ ਕੀਤਾ ਔਰ ਸਾਡੀਆਂ ਮੰਗਾਂ ਮੰਨਣੀਆਂ ਤਾਂ ਦੂਰ, ਉਲਟਾ ਮੁੱਖ ਮੰਤਰੀ ਨੇ ਸਾਡੇ ਤੇ ਹੀ ਦੋਸ਼ ਲਾਉਣੇ ਸ਼ੁਰੂ ਕੀਤੇ ਨੇ। ਇਹ ਗੱਲ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਆਖੀ ਹੈ ਔਰ ਵੱਡਾ ਸੱਦਾ ਛੱਬੀ ਮਾਰਚ ਨੂੰ Chandigarh ਕੂਚ ਦਾ ਦਿੱਤਾ ਹੋਇਆ। ਉਧਰ ਜਿਹੜੇ ਇੱਕ ਐਨਕਾਊਂਟਰ ਅੱਜ ਫੇਰ ਹੋਇਆ ਸਵੇਰੇ, ਉਹਦੇ ਉੱਪਰ ਸਵਾਲ ਉੱਠੇ ਨੇ। ਐਨਕਾਊਂਟਰ ਦੇ ਉੱਪਰ ਡੀਜੀਪੀ ਪੰਜਾਬ ਦਾ ਵੀ ਬਿਆਨ ਆਇਆ। ਅੱਜ ਜਿਹੜਾ ਐਨਕਾਊਂਟਰ ਸੱਤ ਵਜੇ ਹੋਇਆ, ਇਹ Jalndhar ਦੇ ਰਾਏਪੁਰ ਦੇ ਵਿੱਚ ਹੋਇਆ ਔਰ ਪੁਲਿਸ ਇਹ ਦੱਸ ਰਹੀ ਆ ਕਿ ਪਿਛਲੇ ਦਿਨੀ ਇਸੇ ਰਾਏਪੁਰ ਦੇ ਵਿੱਚ ਇੱਕ ਵਿਅਕਤੀਆਂ ਨੇ ਇੱਕ ਜਿਹੜਾ ਰਾਜਾ ਸੰਧੂ ਹੈ ਯੂਟਿਊਬਰ, ਉਹਦੇ ਘਰ ਦੇ ਉੱਪਰ ਗ੍ਰਨੇਡ ਸੁੱਟਿਆ ਸੀ ਤੇ ਪੁਲਿਸ ਉਹਨਾਂ ਮੁਲਜ਼ਮਾਂ ਦਾ ਪਿੱਛਾ ਕਰ ਰਹੀ ਸੀ ਤੇ ਪੁਲਿਸ ਨੇ ਕਿਹਾ ਕਿ ਬੀਤੀ ਰਾਤ ਅਸੀਂ ਉਹ ਮੁਲਜ਼ਮ ਫੜ ਲਏ ਸੀਗੇ, ਪਰ ਉਹਨਾਂ ਕੋਲੋਂ ਹਥਿਆਰਾਂ ਦੀ ਰਿਕਵਰੀ ਕਰਨੀ ਸੀ, ਬਰਾਮਦ ਕਰਨੀ ਸੀ। ਇਸ ਕਰਕੇ ਅੱਜ ਜਦੋਂ ਉਹਨਾਂ ਨੂੰ ਰਾਏਪੁਰ, ਜਿੱਥੇ ਉਹਨਾਂ ਨੇ ਹਥਿਆਰ ਛੁਪਾਏ ਸੀ, ਉੱਥੇ ਲੈ ਕੇ ਜਾਇਆ ਗਿਆ ਤਾਂ ਪੁਲਿਸ ਕਹਿੰਦੀ ਹੈ ਕਿ ਉਹਨਾਂ ਨੇ ਹਥਿਆਰ ਕੱਢਦੇ ਸਮੇਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਤੇ ਫਿਰ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਦੇ ਪੁਲਿਸ ਦੀ ਗੋਲੀ ਜਾ ਵੱਜੀ ਹੈ। ਹੁਣ ਇਹ ਸਾਰੇ ਕੁਝ ਦੇ ਉੱਪਰ ਸਵਾਲ ਉੱਠ ਚੁੱਕੇ ਹੋਏ ਨੇ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪੁਲਿਸ ਲਗਾਤਾਰ ਰੋਜ਼ਾਨਾ ਦੋ ਤਿੰਨ ਐਨਕਾਊਂਟਰ ਕਿਉਂ ਕਰ ਰਹੀ ਹੈ, ਕੀ ਇਹ ਐਨਕਾਊਂਟਰ ਸੱਚਮੁੱਚ ਸੱਚੇ ਨੇ ਜਾਂ ਝੂਠੇ ਨੇ? ਇਹਦੇ ਉੱਪਰ ਸਵਾਲ ਪ੍ਰਸਿੱਧ ਜਿਹੜੇ ਸਿਆਸੀ ਮਾਹਰ ਮਾਲਵਿੰਦਰ ਮਾਲੀ, ਹੋਰ ਕਈਆਂ ਨੇ ਉਠਾ ਦਿੱਤੇ ਨੇ। ਔਰ ਅੱਜ ਫਿਰ ਪੁਲਿਸ ਨੇ ਲੱਤ 'ਚ ਹੀ ਗੋਲੀ ਮਾਰੀ ਹੈ ਤੇ ਡੀਜੀਪੀ ਪੰਜਾਬ ਨੇ ਜਿਹੜੇ ਸਵਾਲ ਐਨਕਾਊਂਟਰਾਂ ਤੇ ਉੱਠ ਰਹੇ ਨੇ ਉਹਦਾ ਜਵਾਬ ਦਿੱਤਾ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੁਲਿਸ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੀ ਹੈ, ਪਰ ਜੇਕਰ ਕੋਈ ਵਿਅਕਤੀ ਪੁਲਿਸ ਤੇ ਗੋਲੀ ਚਲਾਏਗਾ ਤਾਂ ਫਿਰ ਪੁਲਿਸ ਵੀ ਅੱਗੋਂ ਜਵਾਬ ਦੇਵੇਗੀ ਗੋਲੀ ਦਾ ਗੋਲੀ ਨਾਲ। ਤਾਂ ਇਹਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਲਿਖਦੇ ਜਾਇਓ। ਇਸ ਤੋਂ ਅਗਲਾ ਵੱਡਾ ਮੁੱਦਾ, ਹਰਿਆਣਾ ਨੇ ਹਰਿਆਣੇ ਦੀ ਭਾਜਪਾ ਸਰਕਾਰ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਫਸਾ ਕੇ ਰੱਖ ਦਿੱਤਾ। ਕਿਵੇਂ ਫਸਾਇਆ? ਹਰਿਆਣੇ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ ਨੇ ਇਹ ਐਲਾਨ ਕੀਤਾ ਕਿ ਅਸੀਂ ਹਰ ਮਹੀਨੇ ਹਰਿਆਣੇ ਦੀਆਂ ਔਰਤਾਂ ਨੂੰ ਇੱਕੀ ਸੌ ਰੁਪਈਆ ਮਹੀਨਾ ਦੇਵਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬਜਟ ਦੇ ਵਿੱਚ ਪੰਜ ਹਜ਼ਾਰ ਕਰੋੜ ਰੁਪਈਆ ਰਾਖਵਾਂ ਰੱਖ ਲਿਆ, ਜਿਹਦੇ ਨਾਲ ਅਸੀਂ ਇੱਕੀ ਸੌ ਰੁਪਏ ਮਹੀਨਾ ਔਰਤਾਂ ਨੂੰ ਦਿਆ ਕਰਨਾ। ਹੁਣ ਇਹਦੇ ਤੇ Bhangwant Mann ਸਾਹਿਬ ਕਿਵੇਂ ਫਸੇ ਨੇ? ਵੇਖੋ, ਭਾਜਪਾ ਨੇ ਅੱਜ ਤੱਕ ਐਲਾਨ ਬਹੁਤ ਕੀਤੇ, ਲਾਗੂ ਲੂਗੂ ਕੁਛ ਨਹੀਂ ਹੋਇਆ, ਪਰ ਹੁਣ ਜਦ ਫਿਰ ਐਲਾਨ ਕੀਤਾ ਤਾਂ ਇਹਦੇ ਨਾਲ ਪੰਜਾਬ ਦੀ Bhangwant Mann ਸਰਕਾਰ ਫਸਦੀ ਇਸ ਕਰਕੇ ਨਜ਼ਰ ਆ ਰਹੀ ਹੈ ਕਿਉਂਕਿ ਇਹਨਾਂ ਨੇ ਵੀ ਪੰਜਾਬ ਦੇ ਵਿੱਚ ਐਲਾਨ ਕੀਤਾ ਸੀ ਕਿ ਜਿੱਦਣ ਸਾਡੀ ਸਰਕਾਰ ਬਣ ਗਈ ਅਸੀਂ ਹਜ਼ਾਰ ਰੁਪਈਆ ਹਰ ਇੱਕ ਔਰਤ ਦੇ ਖਾਤੇ 'ਚ ਪਾਇਆ ਕਰਾਂਗੇ। ਔਰਤਾਂ ਨੇ ਧੜਾ ਧੜ ਵੋਟਾਂ ਪਾਈਆਂ ਸੀ, ਪੰਜਾਬ 'ਚ ਸਰਕਾਰ ਬਣਾਈ ਸੀ, ਪਰ ਉਸ ਤੋਂ ਬਾਅਦ ਤਿੰਨ ਸਾਲ ਤੋਂ ਵੱਧ ਟਾਈਮ ਬੀਤ ਗਿਆ, ਪਰ ਅੱਜ ਤੱਕ ਔਰਤਾਂ ਦੇ ਖਾਤਿਆਂ 'ਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੁਝ ਨਹੀਂ ਪਾਇਆ। ਉਧਰ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ, ਉੱਥੇ ਵੀ ਭਾਜਪਾ ਦੀ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਔਰਤਾਂ ਦੇ ਖਾਤੇ 'ਚ ਪੱਚੀ ਸੌ ਰੁਪਏ ਰੁਪਏ ਮਹੀਨਾ ਪਾਇਆ ਕਰਾਂਗੇ। ਅੱਠ ਮਾਰਚ ਨੂੰ ਇਹ ਐਲਾਨ ਉਹਨਾਂ ਨੇ ਉੱਥੇ ਕੀਤਾ। ਪਾਉਣਾ ਕਿ ਨਹੀਂ ਪਾਉਣਾ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਹੈ ਤਾਂ ਅਜੇ ਲਾਹੌਰੀ ਐਲਾਨ ਹੀ ਨੇ, ਪਰ ਐਲਾਨ ਦਿੱਲੀ 'ਚ ਭਾਜਪਾ ਦੀ ਸਰਕਾਰ ਤੇ ਹਰਿਆਣੇ 'ਚ ਭਾਜਪਾ ਦੀ ਸਰਕਾਰ ਨੇ ਕਰ ਦਿੱਤੇ ਨੇ। ਤੇ ਹੁਣ Bhangwant Mann ਸਰਕਾਰ ਦੀ ਸਿਰਦਰਦੀ ਬਣ ਗਈ ਹੈ ਵੀ ਇਹ ਕੀ ਕਰਨ, ਕਿਉਂਕਿ ਜੇਕਰ ਦੋ ਬਿਲਕੁਲ ਗੁਆਂਢੀ ਨਾਲ ਲੱਗਦੇ ਜਿਹੜੇ ਸੂਬੇ ਨੇ ਉਹਨਾਂ 'ਚ ਭਾਜਪਾ ਇਹ ਐਲਾਨ ਕਰ ਰਹੀ ਹੈ, ਤਾਂ ਫਿਰ ਪੂਰੇ ਪੰਜਾਬ ਦਾ ਜਿਹੜਾ ਧਿਆਨ ਹੈ ਉਧਰ ਜਾਂਦਾ ਤੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਇਹਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਹੁਣ Bhangwant Mann ਸਰਕਾਰ ਕੀ ਕਰੇਗੀ, ਕੀ ਔਰਤਾਂ ਨੂੰ ਹਜ਼ਾਰ ਰੁਪਈਆ ਦੇਵੇਗੀ ਜਾਂ ਅਜੇ ਵੀ ਟਰਕਾਇਆ ਜਾਏਗਾ, ਇਹ ਵੇਖਣਾ ਬਾਕੀ ਹੈ। ਉਧਰ ਜਿਹੜਾ ਇੱਕ ਫੌਜੀ ਅਫਸਰ ਕਰਨਲ ਨੂੰ ਪੁਲਿਸ ਵੱਲੋਂ ਕੁੱਟੇ ਜਾਣ ਦਾ ਮਾਮਲਾ, ਉਹ ਜ਼ੋਰ ਫੜ ਗਿਆ, ਗਰਮਾ ਗਿਆ, ਨਵਾਂ ਮੋੜ ਉਹਦੇ 'ਚ ਆਇਆ, ਵੱਡੇ ਸਵਾਲ ਉੱਠ ਖੜੇ ਹੋਏ ਨੇ। ਉਹ ਕਿਹੜੇ? ਪਹਿਲਾ ਸਵਾਲ ਇਹ ਉੱਠਿਆ ਕਿ ਜਿਹੜੀ ਐਫ ਆਈ ਆਰ ਪੁਲਿਸ ਨੇ ਕੀਤੀ ਹੈ, ਭਾਵੇਂ ਫੌਜੀ ਅਫਸਰ ਕਰਨਲ ਨੂੰ ਕੁੱਟਣ ਦੇ ਮਾਮਲੇ 'ਚ ਬਾਰਾਂ ਪੁਲਿਸ ਵਾਲੇ ਐਸ ਐਸ ਪੀ ਨਾਨਕ ਸਿੰਘ ਨੇ ਸਸਪੈਂਡ ਕਰ ਦਿੱਤੇ ਨੇ, ਪਰ ਜਿਹੜਾ ਪਰਚਾ ਉਹਨਾਂ ਤੇ ਕੀਤਾ ਗਿਆ ਉਹ ਬਾਏ ਨੇਮ ਨਹੀਂ ਕੀਤਾ ਗਿਆ, ਉਹ ਅਣਪਛਾਤੇ ਪੁਲਿਸ ਵਾਲਿਆਂ ਤੇ ਕੀਤਾ ਗਿਆ। ਤਾਂ ਇਹਦੇ ਉੱਪਰ ਸਵਾਲ ਉੱਠੇ ਨੇ ਕਿ ਕੀ ਪੁਲਿਸ ਫਿਰ ਅਣਪਛਾਤੀ ਹੋ ਗਈ? ਜਿਵੇਂ ਕੋਟਕਪੂਰਾ ਗੋਲੀकांड ਦੇ ਵਿੱਚ ਅਣਪਛਾਤੀ ਪੁਲਿਸ ਤੇ ਪਰਚਾ ਦਰਜ ਹੋਇਆ ਸੀ ਤੇ Bhangwant Mann ਸਾਹਿਬ ਹੋਰੀ ਇਹਦੇ ਤੇ ਸਵਾਲ ਉਠਾਉਂਦੇ ਰਹੇ, ਤਾਂ ਅੱਜ ਫਿਰ ਅਣਪਛਾਤੇ ਪੁਲਿਸ ਵਾਲਿਆਂ ਤੇ ਪਰਚਾ ਦਰਜ ਹੋਇਆ, ਇਹਦੇ ਤੇ ਸਵਾਲ ਜਿਹੜੇ ਨੇ ਉਹ ਉੱਠੇ ਨੇ। ਔਰ ਇੱਕ ਜਿਹੜਾ ਬਿਆਨ ਢਾਬੇ ਵਾਲੇ ਦੇ ਦਵਾਏ ਗਏ, ਉਹਦੇ 'ਚ ਢਾਬੇ ਵਾਲੇ ਨੇ ਕਿਹਾ ਸੀਗਾ ਕਿ ਉਹ ਜਿਹੜਾ ਫੌਜੀ ਅਫਸਰ ਤੇ ਉਹਦਾ ਬੇਟਾ ਹੈ ਉਹ ਗੱਡੀ ਲਾ ਕੇ ਸ਼ਰਾਬ ਪੀ ਰਹੇ ਸੀਗੇ, ਜਿਹਦੇ ਤੋਂ ਹੰਗਾਮਾ ਹੋਇਆ। ਪਰ ਉਹਦੇ 'ਚ ਨਵਾਂ ਮੋੜ ਇਹ ਆਇਆ ਕਿ ਜਿਹੜੀ ਡਾਕਟਰਾਂ ਨੇ ਰਿਪੋਰਟ ਦਿੱਤੀ ਹੈ ਫੌਜੀ ਅਫਸਰ ਤੇ ਉਹਦੇ ਬੇਟੇ ਦੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਸ਼ਰਾਬ ਨਹੀਂ ਸੀ ਪੀਤੀ ਹੋਈ, ਸ਼ਰਾਬ ਪੀਤੀ ਦਾ ਮਤਲਬ ਕਿ ਇਹ ਸਾਡੀ ਰਿਪੋਰਟ 'ਚ ਕੁਝ ਵੀ ਨਹੀਂ ਆਇਆ। ਤਾਂ ਇਸ ਤਰੀਕੇ ਨਾਲ ਜਿਹੜਾ ਪਰਚਾ ਦਰਜ ਕੀਤਾ ਜਾਂ ਜੋ ਬਿਆਨ ਲਏ ਜਾ ਰਹੇ ਨੇ ਉਹਦੇ ਤੇ ਸਵਾਲ ਉੱਠੇ ਨੇ ਕਿ ਪੁਲਿਸ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਸ ਤਰੀਕੇ ਦੇ ਨਾਲ ਫੌਜੀ ਅਫਸਰ ਤੇ ਉਹਦੇ ਬੇਟੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਜਿਵੇਂ ਦੱਸਿਆ ਜਾ ਰਿਹਾ ਕਿ ਫੌਜੀ ਅਫਸਰ ਦੀ ਕਰਨਲ ਦੀ ਤਿੰਨ ਥਾਵਾਂ ਤੋਂ ਬਾਂਹ ਤੋੜੀ ਹੈ ਕੁੱਟ-ਕੁੱਟ ਕੇ ਤੇ ਉਹਦੇ ਬੇਟੇ ਦੇ ਸਿਰ 'ਚ ਸੱਟਾਂ ਨੇ, ਤਾਂ ਇਹ ਪੁਲਿਸ ਦੇ ਉੱਪਰ ਵੱਡੇ ਸਵਾਲ ਨੇ। ਕੁਝ ਲੋਕ ਕਹਿ ਰਹੇ ਨੇ ਕਿ ਪੁਲਿਸ ਤਾਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਗੁੰਡਾਗਰਦੀ ਨੂੰ ਰੋਕਣ ਲਈ ਬਣੀ ਹੁੰਦੀ ਹੈ, ਪਰ ਜੇ ਪੁਲਿਸ ਵਾਲੇ ਹੀ ਐਦਾਂ ਦੀਆਂ ਗੈਰ ਕਾਨੂੰਨੀ ਤੇ ਗੁੰਡਾਗਰਦੀ ਦੀਆਂ ਕਾਰਵਾਈਆਂ ਕਰਨਗੇ ਤਾਂ ਫਿਰ ਉਹ ਗੁੰਡਾਗਰਦੀ ਨੂੰ ਰੋਕ ਕਿਵੇਂ ਸਕਣਗੇ? ਇਹ ਸਵਾਲ ਮੂੰਹ ਅੱਡ ਕੇ ਖੜਾ ਹੈ। ਇਹਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਵੀ ਲਿਖਿਓ।